हलो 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 इन क्लब इन क्लब बोले सोन लव यू टू लव यू टू लव यू टू भाॼी भाॼी ਆ ਵੀਰ ਬਣ ਕੇ ਫੁੱਲ ਨਾ ਆ ਜਿਹੜੇ ਸਿੱਧੇ ਫੁੱਲ ਮਾਰਦੇ ਹੋ ਕਈ ਵਾਰੀ ਡੰਡੀ ਅੱਖ ਚ ਵੱਜ ਜਾਂਦੀ ਹੈ ਮੈਂ ਤੁਹਾਡੇ ਜਜ਼ਬਾਤਾਂ ਨੂੰ ਸਮਝਦਾ ਤੁਸੀਂ ਪਿਆਰ ਨਾਲ ਸੁੱਟ ਰਹੇ ਪਰ ਕਈ ਵਾਰੀ ਨਾ ਡੰਡੀ ਜਿਹੜੀ ਆ ਆ ਜਿਹੜੀ ਡੰਡੀ ਆ ਇਹ ਅੱਖ ਚ ਵੱਜਦੀ ਧੰਨਵਾਦ ਆ ਤੁਹਾਡਾ ਵੀਰੋ ਹਲੋ ਅੱਜ ਤੁਹਾਡੇ ਕੋਲੇ ਪਹੁੰਚੇ ਆ ਪਟਿੰਡਾ ਲੋਕ ਸਭਾ ਸੀਟ ਦੇ ਉੱਤੇ ਸਾਡੇ ਬਿਹਤ ਇਮਾਨਦਾਰ ਸੂਝਵਾਨ ਤੇ ਸੌ ਸਿਆਸਤਦਾਨ ਮੰਨੇ ਗਏ ਖੁੱਡੀਆਂ ਪਰਿਵਾਰ ਦੇ ਚਿਰਾਗ ਨੇ ਜੈਦਰ ਜਗਦੇਵ ਸਿੰਘ ਖੁੱਡੀਆਂ ਦੀ ਦੇ ਫਰਜ਼ੰਦ ਸਾਡੇ ਮંત્રી ਮੰਡਲ ਦੇ ਵਿੱਚ ਖੇਤੀਬਾੜੀ ਮੰਤਰੀ ਨੇ ਗੁਰਮੀਤ ਸਿੰਘ ਖੋਡੀਆਂ ਤੁਹਾਡੇ ਉਹ ਤਾਂ ਜਿੰਨੇ ਵੀ ਤੁਸੀਂ ਇੱਥੇ ਪਾਰੀ ਗਿਣਤੀ 'ਚ ਪਹੁੰਚੇ ਹੋ ਆਪਾਂ ਕੋਈ ਕਿਸੇ ਨੂੰ ਇੱਥੇ ਡਰਾਉਣ ਨਹੀਂ ਆਏ ਆਪਾਂ ਕੋਈ ਕਿਸੇ ਨੂੰ ਧਮਕਾਉਣ ਨਹੀਂ ਆਏ ਹਾਂ ਆਪਾਂ ਐਨਾ ਕੋਨਾਂ ਨੂੰ ਯਾਦ ਕਰਾਉਣ ਜ਼ਰੂਰ ਆਇਆ ਕਿ ਕਦੇ ਕਦੇ ਪੱਥਰ ਦਿਲ ਤੇ ਧਰ ਕੇ ਉਹ ਮੇਲਾ ਦੇਖਣਾ ਪੈ ਜਾਂਦਾ ਜਿਹੜਾ ਬੰਦੇ ਨੇ ਕਦੇ ਆਪ ਲੁੱਟਿਆ ਹੁੰਦਾ ਜਦੋਂ ਘਰ ਮੂਰਤੀ ਲੰਘਾਂਗੇ ਮੈਂ ਸੋਚਦਾ ਹੁੰਦਾ ਸੀ ਜਦੋਂ ਘਰ ਮੂਰਤੀ ਲੰਘਾਂਗੇ ਜਵਾਕ ਵੀ ਗੱਡੀਆਂ ਪਛਾਨਣਗੇ ਪਾਪਾ ਉਹ ਮੇਰੇ ਵਾਲੀ ਮੰਮੀ ਉਹ ਮੇਰੇ ਵਾਲੀ ਤਾਂ ਪਾਪਾ ਮੰਮੀ ਕਹਿਣਗੇ ਚੁੱਪ ਕਰ ਜੋ ਸਾਡੇ ਵਾਲੀਆਂ ਵੀ ਇਹ ਐ ਕਦੇ ਕਿਸੇ ਦੀ ਜ਼ਗੀਰ ਨਹੀਂ ਹੁੰਦੀਆਂ ਇਹਨਾਂ ਨੇ ਸਮਝ ਲਿਆ ਸੀ ਅਸੀਂ ਉਹੀ ਹੁੰਨੇ ਆ ਬਸ ਜਿਹੜੇ ਆ ਦਰਖਤ ਆ ਜਿਹੜੀ ਦਰਖਤ ਦਾ ਭਾਈ ਜੀ ਇਹ ਕਿਸੇ ਹੋਰ ਪਿੰਡ ਹੈਗੇ ਐ ਦਰਖਤ ਇਹ ਇਹ ਪਿੰਡ ਦੀ ਧਰਤੀ ਕੋਈ ਦੁਬਈ ਤੋਂ ਲੈਂਦੀ ਹੈ ਦਰਖਤ ਦੁਬਈ ਦੇ ਨੇ ਇਹ ਇਹ ਕਦੋਂ ਲਿਆਂਦੇ ਸੀ ਪਤਾ ਹਾਂਜੀ ਇਨਵੈਸਟ ਪੰਜਾਬ ਨਾਂ ਦਾ ਇੱਕ ਪ੍ਰੋਗਰਾਮ ਕਰਾਇਆ ਸੀ ਉੱਥੇ ਮੁਹੱਲੀ ਅੰਬਾਨੀ ਹੋਰੀ ਆਈ ਸੀ ਸਾਰੇ ਉੱਥੇ ਉਹਨਾਂ ਉੱਥੇ ਡੈਕੋਰੇਸ਼ਨ ਕਰਨ ਵਾਸਤੇ ਆਹ ਦਰਖਤ ਮੰਗਾਏ ਸੀ ਦੁਬਈ ਤੋਂ ਠੀਕ ਹੈ ਉਸ ਤੋਂ ਬਾਅਦ ਅਨਵਾਸਤ ਨੂੰ ਉਸ ਦਾ ਕੀ ਕਰਾਉਣਾ ਸੀਗਾ ਤਾਂ ਗੱਲ ਬਣੀ ਨਹੀਂ ਪਰ ਵੀਰੋਂ ਆਉਂਦੇ ਹੋਏ ਦਰਖਤ ਵੀ ਪੱਟ ਕੇ ਘਰੇ ਲੈ ਆਇਆ ਯਾਰ ਤੁਸੀਂ ਜੋ ਸਕਦੇ ਹੋ ਇੰਨਾ ਤਾਂ ਉਮੀਦ ਕਰ ਸਕਦੇ ਹੋ ਕਿ ਆਪਣੇ ਪੰਜਾਬ ਦੀ ਇਹ ਕੋਈ ਰਾਖੀ ਕਰਨਗੇ ਦਰਖਤ ਵੀ ਨਹੀਂ ਛੱਡੇ ਚੰਡੀਗੜ੍ਹ ਘਰੇ ਲਿਓ ਹਰ ਕੁਝ ਕਰੇ ਪਾਕਿਸਤਾਨ ਗਏ ਜੇ ਮੈਂ ਪਾਕਿਸਤਾਨ ਜਾਵਾਂ ਨਾ ਮੈਂ ਮੈਂ ਆਹ ਹੋਣੇ ਹੋਣੇ ਮੁੱਖ ਮੰਤਰੀ ਬਣਿਆ ਮਰੀਮ ਮਰੀਮ ਸ਼ਰੀਫ ਨਵਾਸ਼ਦੀ ਦੀ ਬੇਟੀ ਉਧਰਲੇ ਪੰਜਾਬ ਦੀ ਮੁੱਖ ਮੰਤਰੀ ਬਣੀ ਤੇ ਮਿਲਣ ਗਿਲਣ ਦਾ ਜੇ ਪ੍ਰੋਗਰਾਮ ਬਣੇ ਦੋਨੇ ਪੰਜਾਬਾਂ ਦਾ ਮੈਂ ਕੀ ਮੰਗੂਗਾ ਉੱਥੇ ਭਾਈ ਜੀ ਆਪਣੇ ਬਹੁਤ ਸਾਰੇ ਮੁੰਡੇ ਬੈਠਿਆ ਜਿਹੜੇ 20 25 25 ਸਾਲ ਤੋਂ ਉਹਨਾਂ ਦੀਆਂ ਜੇਲ੍ਹਾਂ ਚ ਕੈਦ ਨੇ ਜਾਂ ਜੰਗੀ ਕੈਦੀ ਨੇ ਮਤਲਬ ਇੱਥੇ ਬੁੱਤਲੇ ਹੀ ਬੈਠਿਆ ਬਾਅਦ ਚ ਪਤਾ ਲੱਗਾ ਮੇਰੇ ਕੋਲ 4-5 ਕੇਸ ਐਸੇ ਆਏ ਨੇ ਇੱਥੇ ਬੁੱਤਲੇ ਹੀ ਬੈਠਿਆ ਵਾਜ ਪਤਾ ਲੱਗਿਆ ਉਹ ਤਾਂ ਉੱਥੇ ਜਿਉਂਦਾ ਹੈ ਉਹ ਜੰਗ ਦੇ ਵਿੱਚ ਫੜ ਲਿਆ ਸੀ ਮੈਂ ਉਹਨਾਂ ਨੂੰ ਛਡਾ ਕੇ ਲਿਆਉਂਗਾ ਵੀ ਐਂ ਕਰੋ 25 ਸਾਡੇ ਦੇ ਦਿਓ ਆਪਣੇ ਕੋਲੇ ਵੀ ਨੇ ਉਹਨਾਂ ਦੇ 25 ਸਾਢੇ ਤੋਂ ਲੈ ਲਓ ਮੈਂ ਆ ਕਰੂੰਗਾ ਇਹ ਹੈ ਏਸੀ ਪਾਕਿਸਤਾਨ ਪੇਡ ਢੂ ਲੈ ਕੇ ਆਇਆ ਭਾਈ ਇੱਥੇ ਬੰਦੇ ਖੜੇ ਆ ਜੀ ਆ ਇੱਥੇ ਬੰਨੀ ਖੜੇ ਹੋਣਾ ਕਦੇ ਪੰਜਾਬ ਬਾਰੇ ਸੋਚਿਆ ਭਾਈ ਕਦੇ ਸੋਚਿਆ ਤੇ ਨਹੀਂ ਪੰਜਾਬ ਬਾਰੇ ਕਿਹੜੀਆਂ ਗੱਲਾਂ ਯਾਰ ਤੁਸੀਂ ਪਾਕਿਸਤਾਨ ਜਾਣਦੇ ਹੋ ਤੁਸੀਂ ਮੁੰਡੇ ਦਾ ਕੀ ਛੜੋਣਾ ਭੇਡੂ ਦੇ ਦੋ ਜੀ ਆਉ ਭੇਡੂਆਂ ਜਨ ਨਾਲ ਇੱਕ ਦਿਨ ਵੀਡੀਓ ਜੀ ਵੀ ਪਾਈ ਸੀ ਉਹਨੇ ਤੂੰ ਖੇਡੋ ਭੇਡੂਆਂ ਨਾਲ ਹੁਣ ਫਿਰ ਲੋਕਾਂ ਨੇ ਕਹਿਤਾ ਹੈਂ ਹਾਂ ਜੀ 40 50 ਰੰਗ ਦੇ ਕੁੱਤੇ ਮੈਨੂੰ ਤਾਂ ਪਤਾ ਲੱਗਾ ਇਟਲੀ ਤੋਂ ਲਿਆ ਕੇ ਲਿਆ ਮਾਰਬਲ ਜਿਹੜਾ ਪੱਥਰ ਆ ਨਾ ਇਟਲੀ ਤੋਂ ਲਿਆ ਕੇ ਲਾਂਗ ਲਿਆਂਦਾ ਏ ਜੇ ਕਾਂਬ ਜੇ ਤੋਂਨੇ ਲਤਨ ਟੁੱਟ ਜਾਂਦੀ ਨਹੀਂ ਤਿਲਕ ਜਾਂਦਾ ਕਾਂ ਤੇ ਸਾਡੀਆਂ ਯਾਰ ਘਰਾਂ ਦੀ ਛੱਤਾ ਚ ਉਹੀ ਜਾਂਦੀ ਸਾਡੇ ਨੇ ਪ੍ਰੋਮਿਸ ਕਰਦੇ ਆ ਪ੍ਰੋਮਿਸ ਆ ਜੂਰਾ ਇੱਥੇ ਹੀ ਰਹਿ ਗਿਆ ਸਾਸ ਵੀ ਇੱਥੇ ਹੀ ਰਹਿ ਜੂਗੀ ਬਸ ਸੋ ਵੀਰੋ ਆਪਾਂ ਪੰਜਾਬ ਵਾਸਤੇ ਕੁਝ ਕਰਨਾ ਹੈ ਆਪਾਂ ਇਹੋ ਜਿਹਾ 45 ਡਿਗਰੀ ਟੈਂਪਰੇਚਰ 'ਚ ਨਹੀਂ ਨਿਕਲ ਸਕਦੇ ਵੀਰੋ ਇਹ ਐਨੇ ਇਹੋ ਜਿਹੇ ਟੈਂਪਰੇਚਰ 'ਚ ਘੰਟਾ ਆ ਜੇ ਸੁਖਵੀਰ ਮੈਂ ਸ਼ਰਤ ਲਾਉਣਾ ਇੱਕ ਘੰਟੇ ਬਾਅਦ ਚੱਕ ਕੇ ਲੈ ਕੇ ਜਾਣਾ ਪਊਗਾ ਤੇ ਕੱਦੂਆਂ ਨਾਲ ਮਾਲਸ਼ ਕਰਨੀ ਪਊ ਪੈਰਾਂ ਦੀਆਂ ਧੜੀਆਂ ਦੀ ਹਾਂ ਕਿਉਂ ਜਸਣਾ ਪਊ ਫੇਰ ਕਿਤੇ ਸੁਰਤ ਆਊ ਐਨੀ ਧੁੱਪ ਚ ਕਿਧੋਂ ਨਿਕਲੇ ਨੇ ਐਨੀ ਧੁੱਪ ਯਾਰ ਨਾ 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 ਟੈਂਪਰੇਚਰ ਪੁੱਛ ਕੇ ਬਾਹਰ ਜਾਂਦੇ ਆ ਸੋ ਵੀਰੋ ਅਸੀਂ ਆਪਾਂ ਆ ਆ ਆਪਾਂ ਬੋਰ ਦੇ ਟੋਹਾਂ ਚੋਂ ਨਿਕਲੇ ਹੋਏ ਆ ਯਾਰ ਆ ਕਿੱਡੀ ਕੀ ਗਰਮੀ ਹੈ ਕਿਹੜੀ ਗਰਮੀ ਹੈ ਇਹ ਬੋਰ ਦੇ ਟੋਹਾਂ ਚੋਂ ਨਿਕਲੇ ਹੋયા ਓਹੀ 2 ਇੰਚ ਨਾਲੇ ਸਲੈਂਸਰ ਦੇ ਮੂਰੇ ਮੱਛਰ ਦਾ ਨਹੀਂ ਲਾ ਕੇ ਸੌਣ ਵਾਲੇ ਆਪਾਂ ਸਾਡੀ ਰੀਜ਼ ਕਰ ਦਿੰਗੇ ਇਹ ਤੁਹਾਡੇ ਨਾਲ ਆ ਤੁਹਾਡੇ ਵਰਗੇ ਆਂ ਐਂ ਖੜਾਂਗੇ ਐਤ ਕੀ ਐਤ ਕੀ ਆਖਰੀ ਆਖਰੀ ਮੈਂਬਰ ਰਹਿ ਗਿਆ ਪਰਿਵਾਰ ਦਾ ਬਾ ਫਿਰ ਆਪਸ ਚ ਗੱਲਾਂ ਕਰਿਆ ਕਰਨਗੇ 5 ਜੂਨ ਤੋਂ ਬਾਅਦ ਉਹ ਕਹਿੰਦਾ ਕਿ ਤੂੰ ਹਾਰ ਗਿਆ ਹੋਗਾ ਤੂੰ ਕਿਹੜਾ ਜਿੱਤ ਗਈ ਇੱਕ ਨਵੀਂ ਕਿੱਕਲੀ ਲਿਖੀ ਐ ਨਵੀਂ ਕਿੱਕਲੀ ਲਿਖੀ ਅੱਜ ਜੀ ਬਹੁਤ ਵਧੀਆ ਮੌਕਾ ਕਰੇ ਸੁਣਾਉਣ ਦਾ ਆਵਾਜ਼ ਚੱਕ ਨਹੀਂ ਵੀ ਇਧਰ ਨੂੰ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਵੋਟ ਕੋਈ ਥਿਆਵੇ ਨਾ ਉਹ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਕਿਕਲੀ ਕਲੀਰ ਦੀ ਬੁਰੀ ਹਾਲ ਸੁਖਵੀਰ ਦੀ ਸਮਝ ਕੁਛ ਆਵੇ ਨਾ ਵੋਟ ਕੋਈ ਥਾਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਕੰਮ ਕੀਤੇ ਭਗਵੰਤ ਨੇ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਬੜੀ ਲੰਮੀ ਕਹਾਣੀ ਹੈ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਭ ਜਿਉਂਦੇ ਸੀ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਭ ਜਿਉਂਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਐ ਮੇਰਾ ਉੱਟਿਆ ਬੈ ਸਕੂਨ ਵੇ ਮੇਰਾ ਉੱਡਿਆ ਪੈ ਸਕੂਨ ਵੇ ਨਾਲੇ ਸੁੱਕੀ ਜਾਵੇ ਖੂਨ ਵੇ ਜੋ ਜੋ ਨੇੜੇ ਆਈ ਜਾਵੇ ਬੋਟਾਂ ਵਾਲੀ 1 ਜੂਨ ਵੇ ਅਸੀਂ ਮਾਜ ਵੜੀ ਲੁੱਟੀ ਐ ਕੁੱਗੀ ਛੱਤਰ ਨਾਲ ਕੁੱਟੀ ਐ ਅਸੀਂ ਮਾਜ ਵੜੀ ਲੁੱਟੀ ਐ ਕੁੱਗੀ ਛੱਤਰ ਨਾਲ ਕੁੱਟੀ ਐ ਹੁਣ ਸਾਡੀ ਜਾਨ ਸਤੌਜ ਵਾਲੇ ਮਾਨ ਨੇ ਪੁੱਟੀ ਐ ਲੇ ਬਾਦਲਾਂ ਦੀ ਰਾਜਨੀਤੀ ਚੋਂ 4 ਜੂਨ ਤੋਂ ਬਾਅਦ ਪੱਕੀ ਹੋਈ ਛੁੱਟੀ ਐ ਬੋਲੇ ਸੋਨਿਆ ਸੋਰੀਆਂ ਬਹੁਤ ਸਤਿਕਾਰਯੋਗ ਮੇਰੇ ਭੈਣ ਭਰਾਓ ਬਜ਼ੁਰਗੋ ਵੀਰੋ ਸਰਦਾਰ ਭਗਵੰਤ ਸਿੰਘ ਜੀ ਮਾਨ ਪੰਜਾਬ ਦੀ ਸ਼ਾਨ ਜਿਨੇ ਪੰਜਾਬ ਦੇ ਲੋਕਾਂ ਦੇ ਦਿਲਾਂ ਤੇ ਰਾਜ ਕੀਤਾ ਅੱਜ ਆਪਣੀ ਲੋਕ ਸਭਾ ਦੀ ਇਸ ਵੱਡੀ ਚੋਣ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਉਣ ਲਈ ਤੁਹਾਨੂੰ ਉਤਸ਼ਾਹ ਕਰਨ ਲਈ ਦਿਸ਼ਾ ਨਿਰਦੇਸ਼ ਦੇਣ ਲਈ ਆਏ ਮੈਂ ਇਹਨਾਂ ਦਾ ਧੰਨਵਾਦੀ ਹਾਂ ਆਪਾਂ ਆਪੋ ਆਪਣੀਆਂ ਡਿਊਟੀਆਂ ਇੱਕ ਇੱਕ ਪੈਣ ਪ੍ਰਾ ਆਪਣੇ ਆਪ ਨੂੰ ਗੁਰਮੀਤ ਸਮਝੋਗੇ ਤੇ ਆਪਣੀ ਵੱਡੀ ਜੀਤ ਹੋਊਗੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ